ਪਿਛਲੇ ਮਹੀਨੇ ਨਵੇਂ ਸ਼ਹਿਰ ਦੀ ਅਦਾਲਤ ਨੇ ਤਿੰਨ ਸਿੱਖ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਜਿਸ ਦਾ ਵਿਰੋਧ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨੇ ਵੀ ਕੀਤਾ ਸੀ ਤੇ ਲਗਾਤਾਰ ਨਵਾਂ ਸ਼ਹਿਰ ਦੀ ਅਦਾਲਤ ਵੱਲੋਂ ਸੁਣਾਏ ਗਏ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਤਿੰਨ ਸਿੱਖਾਂ ਨੂੰ ਰਿਹਾਅ ਕਰਨ ਦੇ ਲਈ ਧਰਨੇ ਵੀ ਲਗਾਏ ਜਾ ਰਹੇ ਨੇ। ਸਿੱਖ ਨੌਜਵਾਨਾਂ ਤੇ ਵੈਜਿੰਗ ਵਾਰ ਦੇ ਇਲਜ਼ਾਮ ਨੇ, ਜਿਸ ਦੇ ਚੱਲਦੇ ਤਿੰਨ ਸਿੱਖ ਨੌਜਵਾਨਾਂ ਨੂੰ ਸੁਣਾਈ ਉਮਰ ਕੈਦ ਦੀ ਜ਼ਾਲਮਾਨਾ ਸਜ਼ਾ ਖਿਲਾਫ ਰੋਸ ਧਰਨਾ ਕੀਤਾ ਗਿਆ। ਇਸ ਪੂਰੇ ਮਾਮਲੇ ਤੇ ਉੱਥੇ ਮੌਜੂਦ ਸਿੱਖ ਆਗੂਆਂ ਨੇ ਜਾਣਕਾਰੀ ਦਿੱਤੀ ਅਤੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਖਿਲਾਫ ਆਪਣਾ ਰੋਸ ਪ੍ਰਗਟ ਕੀਤਾ।
ਅੱਜ ਸਾਡਾ ਪ੍ਰੋਗਰਾਮ ਜਿਹੜਾ ਨਵੇਂ ਸ਼ਹਿਰ ਦੀ ਇੱਕ ਅਦਾਲਤ ਨੇ ਤਿੰਨ ਸਿੱਖ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਕੋਲ ਕੋਈ ਪੈਂਫਲੇਟ, ਕਿਤਾਬਾਂ ਮਿਲੀਆਂ ਨੇ ਜਾਂ ਉਹਨਾਂ ਦੇ ਕੋਲ ਕੋਈ ਸ਼ਹੀਦਾਂ ਦੀਆਂ ਤਸਵੀਰਾਂ ਮਿਲੀਆਂ ਨੇ ਜਾਂ ਉਹਨਾਂ ਨੇ ਫੇਸਬੁੱਕ 'ਤੇ ਕੋਈ ਪੋਸਟਾਂ 'ਚ ਨਾਅਰੇ ਲਿਖੇ, ਮਤਲਬ ਕਿ ਲਿਖੇ ਨੇ, ਪੋਸਟਾਂ ਜਿਹੜੀਆਂ ਉਹਨਾਂ ਨੇ ਪਾਈਆਂ ਨੇ, ਉਸ ਆਧਾਰ ਉੱਤੇ ਉਹਨਾਂ ਨੂੰ ਮਤਲਬ ਕਿ ਵੇਜਿੰਗ ਵਾਰ ਅਗੇਂਸਟ ਸਟੇਟ ਦੇ ਦੋਸ਼ ਅਧੀਨ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ, ਉਹਦੇ ਰੋਸ ਪ੍ਰਗਟ ਕਰਨ ਵਜੋਂ ਅੱਜ ਅਸੀਂ ਇੱਥੇ ਕਨਵੈਨਸ਼ਨ ਰੱਖੀ ਹੈ। ਇਹ ਕਨਵੈਨਸ਼ਨ ਇੱਕੀ ਤਰੀਕ ਨੂੰ, ਪਿਛਲੀ ਮਹੀਨੇ ਦੀ ਇੱਕੀ ਫਰਵਰੀ ਨੂੰ ਲੁਧਿਆਣੇ ਦੇ ਵਿੱਚ ਇੱਕ ਸਾਰੀਆਂ ਖੱਬੇ ਪੱਖੀ ਤੇ ਸਿੱਖ ਜਥੇਬੰਦੀਆਂ ਨੇ ਇੱਕ ਸਾਂਝੀ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਇੱਕੀ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ ਅੱਜ ਦੀ ਕਨਵੈਨਸ਼ਨ ਦਾ। ਇਸ ਕਨਵੈਨਸ਼ਨ ਤੋਂ ਬਾਅਦ ਅਸੀਂ ਗਵਰਨਰ, ਮਾਣਯੋਗ ਗਵਰਨਰ ਸਾਹਿਬ ਨੂੰ ਇੱਕ ਰੋਸ ਪੱਤਰ ਤੇ ਸ਼ਿਕਾਇਤ ਦੇਣੀ ਹੈ। ਇੱਕ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਅਸੀਂ ਸ਼ਿਕਾਇਤ ਤੇ ਰੋਸ ਪੱਤਰ ਦੇਣਾ ਵੀ ਇਸ ਫੈਸਲੇ ਜਿਹੜਾ ਜਿਸ ਕਿਸਮ ਦਾ ਫੈਸਲਾ ਕੀਤਾ ਗਿਆ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਇਹੋ ਜਿਹਾ ਫੈਸਲਾ ਹੋਇਆ ਜਿਹਦੇ ਵਿੱਚ ਸਰਕਾਰ ਨੇ ਇਸ ਗੱਲ ਦੀ ਮਨਜ਼ੂਰੀ ਦਿੱਤੀ ਹੈ ਵੇਜਿੰਗ ਵਾਰ ਅਗੇਂਸਟ ਸਟੇਟ, ਤੇ ਉਹਦੇ ਆਧਾਰ ਉੱਤੇ ਜੱਜ ਨੇ ਉਹਨਾਂ ਨੂੰ, ਤਿੰਨ ਨੌਜਵਾਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਿਹੜੀ ਕਿ ਬਹੁਤ ਜ਼ਿਆਦਾ ਮਤਲਬ ਕਿ ਧੱਕਾ ਮਨੁੱਖੀ ਅਧਿਕਾਰਾਂ ਦੀ, ਜਿਹੜੀ ਪ੍ਰਗਟਾਵੇ ਦੀ ਆਜ਼ਾਦੀ ਹੈ, ਜਿਹੜੀ ਆਪਣੇ ਵਿਚਾਰਾਂ ਦੀ ਮਤਲਬ ਕਿ ਅਸਹਿਮਤੀ ਤੇ ਸਹਿਮਤੀ ਸ਼ਾਂਤੀਪੂਰਵਕ ਪੂਰਵਕ ਢੰਗ ਨਾਲ ਪ੍ਰਗਟਾਉਣ ਦੀ ਆਜ਼ਾਦੀ ਜਿਹੜੀ ਸੰਵਿਧਾਨ ਨੇ ਦਿੱਤੀ ਹੈ, ਉਹਦੇ ਤੇ ਲਗਾਤਾਰ ਹਮਲਾ। ਔਰ ਅਸੀਂ ਸਮਝਿਆ ਵੀ ਜਿਹੜਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਨੁੱਖੀ ਅਧਿਕਾਰਾਂ ਤੇ ਲਗਾਤਾਰ ਮਤਲਬ ਕਿ ਹਮਲਾ ਕਰ ਰਹੇ ਨੇ ਔਰ ਮਨੁੱਖੀ ਅਧਿਕਾਰਾਂ ਦਾ ਜਿਹੜਾ ਸਪੇਸ ਹੈ, ਜਿਹੜੀ ਥਾਂ ਹੈ, ਉਹ ਲਗਾਤਾਰ ਸੁੰਗੜਦੀ ਜਾ ਰਹੀ ਹੈ। ਔਰ ਅੱਜ ਜਿਹੜੇ ਮਤਲਬ ਕਿ ਪੰਜਾਬ ਦੇ ਮਨੁੱਖੀ ਅਧਿਕਾਰ ਸੰਗਠਨ ਜਿਹੜਾ ਸਰਕਾਰੀ ਹੈ, ਉਹਨੇ ਸਟੇਟਮੈਂਟ ਦਿੱਤੀ ਹੈ ਵੀ ਸਭ ਤੋਂ ਵੱਧ ਪੁਲਿਸ ਦੇ ਮਤਲਬ ਕਿ ਅਗੇਂਸਟ ਸਾਡੇ ਕੋਲ ਸ਼ਿਕਾਇਤਾਂ ਆਈਆਂ ਨੇ ਔਰ ਉਹਨਾਂ ਸ਼ਿਕਾਇਤਾਂ ਨੂੰ ਜਦੋਂ ਅਸੀਂ ਪੁਲਿਸ ਅਫਸਰਾਂ ਕੋਲ ਭੇਜਦੇ ਹਾਂ, ਉਹ ਉਹਨਾਂ ਦੀ ਤਫਤੀਸ਼ ਕਰਨ ਦੀ ਬਜਾਏ ਆਪਣੇ ਅਫਸਰਾਂ ਨੂੰ ਬਚਾਉਣ ਦੇ ਲਗਾਤਾਰ ਯਤਨ ਕਰਦੀਆਂ ਨੇ। ਪੰਜਾਬ ਦੇ ਵਿੱਚ ਜਿਹੜੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਇਸ ਵੇਲੇ ਹਾਲਤ ਹੈ, ਜਿਹੜਾ ਪੱਧਰ ਹੈ, ਉਹ ਇਸ ਰਿਪੋਰਟ 'ਚੋਂ ਹੀ ਵੇਖਿਆ ਜਾ ਸਕਦਾ ਵੀ ਕਿਸ ਕਿਸਮ ਦਾ ਧੱਕਾ, ਕਿਸ ਕਿਸਮ ਦਾ ਮਤਲਬ ਜ਼ੋਰ ਜ਼ਬਰਦਸਤੀ ਲੋਕਾਂ ਨਾਲ ਹੋ ਰਹੀ ਹੈ। ਔਰ ਜਿਹੜੇ ਮਨੁੱਖੀ ਅਧਿਕਾਰ ਸਾਨੂੰ ਸੰਵਿਧਾਨ ਨੇ ਆਲਰੇਡੀ ਦਿੱਤੇ ਹੋਏ ਨੇ, ਉਹ ਸੰਵਿਧਾਨ ਵੀ ਸਾਡੇ ਕੋਲੋਂ ਹੱਕ ਜਿਹੜੇ ਖੋਹੇ ਜਾ ਰਹੇ ਨੇ। ਇਸ ਕਰਕੇ ਅਸੀਂ ਅੱਜ ਇਹ ਕਨਵੈਨਸ਼ਨ ਕੀਤੀ ਸੀ ਔਰ ਕਨਵੈਨਸ਼ਨ ਤੋਂ ਬਾਅਦ ਅਸੀਂ ਰੋਸ ਪੱਤਰ ਦੇਣਾ।
ਇਹ ਕੇਸ ਨੂੰ ਹਾਈ ਕੋਰਟ 'ਚ ਵੀ ਚੈਲੰਜ ਕੀਤਾ ਹੋਇਆ, ਉਹ ਕੀ ਕੇਸ ਹੈ?
ਇਸ ਕੋਰਟ ਨੂੰ ਹਾਈ ਕੋਰਟ ਚੈਲੰਜ ਕੀਤਾ ਹੋਇਆ।
ਡੇਟ ਕਦੋਂ ਪਈ ਹੈ?
ਸਾਡੇ ਜਿਹੜੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਮਤਲਬ ਵਾਈਸ ਪ੍ਰੈਜ਼ੀਡੈਂਟ ਰਾਜਵਿੰਦਰ ਸਿੰਘ ਬੈਂਸ ਹਰੀ ਇਸ ਕੇਸ ਨੂੰ ਲੜ ਰਹੇ ਨੇ ਔਰ ਇਸ ਕੇਸ ਦੀ ਅਸੀਂ ਲਗਾਤਾਰ ਪੈਰਵੀ ਵੀ ਕਰਾਂਗੇ ਔਰ ਲਗਾਤਾਰ ਇਸ ਮਸਲੇ ਤੇ ਅਸੀਂ ਜਿਹੜੀ ਇੱਕ ਜਨਤਕ ਲਾਮਬੰਦੀ ਹੈ ਉਹ ਵੀ ਕੋਸ਼ਿਸ਼ ਕਰਾਂਗੇ। ਇਸ ਕਨਵੈਨਸ਼ਨ ਤੋਂ ਬਾਅਦ ਅਸੀਂ ਇੱਕ ਅਪ੍ਰੈਲ ਦੇ ਪਹਿਲੇ ਮਹੀਨੇ 'ਚ ਪਹਿਲੇ ਹਫਤੇ ਇੱਕ ਜਲੰਧਰ ਦੇ ਵਿੱਚ ਵੱਡੀ ਕਾਨਫਰੰਸ ਕਰਨ ਦਾ ਵੀ ਫੈਸਲਾ ਕੀਤਾ ਔਰ ਅਸੀਂ ਇਸ ਮਸਲੇ ਨੂੰ ਲਗਾਤਾਰ ਮਤਲਬ ਕਿ ਸਰੀ ਦੇ ਵਿੱਚ ਵੀ ਦਸ ਤਰੀਕ ਨੂੰ, ਦਸ ਮਾਰਚ ਨੂੰ ਇੱਕ ਇਸੇ ਮਸਲੇ ਤੇ ਉਹ ਕਨਵੈਨਸ਼ਨ ਕਰ ਰਹੇ ਨੇ, ਉੱਥੋਂ ਦੇ ਜਿਹੜੇ ਸਾਰੇ ਖੱਬੇ ਪੱਖੀ ਤੇ ਸਿੱਖ ਰਲ ਕੇ ਜਥੇਬੰਦੀਆਂ, ਔਰ ਇਸ ਗੱਲ ਨੂੰ ਅਸੀਂ ਲਗਾਤਾਰ ਅੱਗੇ ਤੋਰਾਂਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।